ਆਸ ਕਰਦਾ ਹਾਂ ਕਿ ਤੁਸੀਂ ਪੂਰੀ ਤਰ੍ਹਾਂ ਤੰਦਰੁਸਤ ਹੋਵੋਗੇ। ਤੁਹਾਡੀ ਤੰਦਰੁਸਤੀ, ਤੁਹਾਡੀ ਚੜ੍ਹਦੀ ਕਲਾ ਤੇ ਤੁਹਾਡੇ ਚੰਗੇ ਭਵਿੱਖ ਦੀ ਦਿਲੋਂ ਕਾਮਨਾ ਵੀ ਕਰਦਾ ਹਾਂ। ਆਪਣੀ ਗੱਲ ਇੱਕ ਪ੍ਰੇਰਨਾਦਾਇਕ ਕਹਾਣੀ ਨਾਲ ਸ਼ੁਰੂ ਕਰ ਰਿਹਾ ਹਾਂ। ਪਾਕਿਸਤਾਨੀ ਸ਼ਾਇਰ ਬਾਬਾ ਨਾਜ਼ਮੀ ਦੇ ਬੋਲ ਹਨ: ਬੇਹਿੰਮਤੀ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਚੀਰ ਕੇ ਪੱਥਰਾਂ ਦਾ। ਰਾਜਸਥਾਨ ਦਾ ਇੱਕ ਲੜਕਾ ਤੀਜੀ ਚੌਥੀ 'ਚ ਪੜ੍ਹਦਾ, ਘਰ ਵਿੱਚ ਗਰੀਬੀ ਵੀ, ਭੁੱਖਮਰੀ ਵੀ ਤੇ ਉਹਨੂੰ ਖਾਲੀ ਜੇਬ ਦਾ ਸ਼ਿਕਾਰ ਵੀ ਹੋਣਾ ਪੈਂਦਾ। ਪਰ ਕਈ ਵਾਰੀ ਇਹ ਗੱਲਾਂ, ਭੁੱਖ, ਗਰੀਬੀ, ਖਾਲੀ ਜੇਬ, ਇਹ ਸਾਡੇ ਨਾਲ ਸੰਘਰਸ਼ ਦਾ ਰਾਹ ਵੀ ਖੋਲ੍ਹ ਦਿੰਦੀਆਂ ਨੇ। ਬੱਚੇ ਨੂੰ ਵੀ ਉਸੇ ਉਮਰ 'ਚ ਇਹ ਸਭ ਕੁਝ ਵੇਂਹਦਿਆਂ ਸੰਘਰਸ਼ ਕਰਨ ਦੀ ਜਾਚ ਆ ਗਈ। ਘਰ ਵਿੱਚ, ਪਰਿਵਾਰ ਵਿੱਚ ਉਹਦਾ ਦੂਜਾ ਨੰਬਰ, ਪਹਿਲਾਂ ਸਕੂਲ ਜਾਵੇ ਤੇ ਉਸ ਤੋਂ ਬਾਅਦ ਪਾਲਸ ਵਾਲੀ ਡੱਬੀ, ਦੋ ਤਿੰਨ ਬੁਰਸ਼ ਲੈ ਕੇ ਕਿਲੋਮੀਟਰ ਤੇ ਉਹਨਾਂ ਦੇ ਪਿੰਡ ਤੇ ਪਿੰਡ ਤੇ ਤੋਂ ਕਿਲੋਮੀਟਰ ਦੇ ਫਾਸਲੇ ਤੇ ਉੱਤੇ ਰੇਲਵੇ ਸਟੇਸ਼ਨ ਸੀ, ਉੱਥੇ ਚਲਾ ਜਾਂਦਾ ਤੇ ਮੁਸਾਫਰਾਂ ਦੀਆਂ ਜੁੱਤੀਆਂ, ਬੂਟ ਪਾਲਿਸ਼ ਕਰਦਾ। ਸ਼ਾਮ ਨੂੰ ਵੀਹ ਤੇ ਵੀਹ ਤੀਹ ਰੁਪਈਏ ਬਣ ਜਾਂਦੇ, ਉਹਦੇ ਲਈ ਤੇ ਪਰਿਵਾਰ ਲਈ ਸਹਾਈ ਹੁੰਦੇ। ਉਹ ਹੌਲੀ ਹੌਲੀ ਕਰਕੇ ਥੋੜ੍ਹਾ ਜਿਹਾ ਵੱਡਾ ਹੁੰਦਾ ਗਿਆ। ਉਹ ਪੜ੍ਹਾਈ ਉਸ ਨੇ ਜਾਰੀ ਰੱਖੀ। ਉਸ ਤੋਂ ਬਾਅਦ ਜਦੋਂ ਸਰੀਰਕ ਫਰਤੂਲੀ ਫੁਰਤੀਲੀ ਥੋੜ੍ਹੀ ਜਿਹੀ ਆ ਗਈ ਤਾਂ ਇਹਦੇ ਨਾਲ ਉਹ ਬੈਂਡ ਵਾਜਿਆਂ ਨਾਲ ਪਹਿਲਾਂ ਇੱਥੇ ਵੀ ਕੰਮ ਕਰਦਾ ਤੇ ਜਦੋਂ ਸਮਾਂ ਮਿਲਦਾ ਤਾਂ ਬੈਂਡ ਵਾਜਿਆਂ ਨਾਲ ਵਿਆਹਾਂ ਸ਼ਾਦੀਆਂ 'ਚ ਜਿਹੜਾ ਸੁਣਸਣਾ ਜਾਂ ਖਿਡੌਣਾ ਵਜਾਉਂਦੇ ਨੇ, ਉਹ ਵਜਾਉਣ ਲੱਗ ਪਿਆ ਤੇ ਉਹਦੇ ਨਾਲ ਉਸ ਨੂੰ ਵੀਹ ਤੀਹ ਰੁਪਈਏ ਹੋਰ ਆਉਣ ਲੱਗ ਪਏ। ਦਿਹਾੜੀ 'ਚ ਵਾਧਾ ਹੋ ਗਿਆ। ਤੇ ਫਿਰ ਇੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਵਿਆਹ ਸ਼ਾਦੀਆਂ 'ਚ, ਕਿਉਂਕਿ ਉਹਨਾਂ ਦਿਨਾਂ 'ਚ ਲਾਈਟਾਂ ਦਾ, ਰੋਸ਼ਨੀ ਦਾ, ਬਿਜਲੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਗੈਸ ਬਾਲੇ ਜਾਂਦੇ ਸਨ ਚਾਨਣ ਕਰਨ ਲਈ। ਤੇ ਜਦੋਂ ਇਸ ਤਰੀਕੇ ਨਾਲ ਬਰਾਤ ਗੁਜ਼ਰ ਰਹੀ ਹੁੰਦੀ, ਉਹਨੂੰ ਚਾਨਣ ਕਰਨ ਵਾਸਤੇ ਗੈਸ ਬਾਲਿਆ ਜਾਂਦਾ ਤੇ ਉਹ ਗੈਸ ਆਪਣੇ ਮੋਢੇ ਤੇ ਰੱਖ ਲੈਂਦਾ ਸੀ। ਅੱਗੇ ਅੱਗੇ ਉਹ ਗੈਸ ਲੈ ਕੇ ਚੱਲਦਾ ਤੇ ਮਗਰ ਜਿਹੜੇ ਯਾਤਰੀ ਨੇ, ਉਹ ਤੁਰਦੇ ਉਸ ਰੋਸ਼ਨੀ ਦੇ ਸਹਾਰੇ, ਤੇ ਇਸ ਤਰੀਕੇ ਨਾਲ ਉਹਦੇ ਕੋਲੇ ਹੋਰ ਪੈਸੇ ਹੋ ਗਏ। ਯਾਨੀ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ, ਪੜ੍ਹਾਈ ਚਲਾਉਣ ਵਾਸਤੇ ਉਹ ਆਪਣੇ ਪੈਰਾਂ ਤੇ ਖਲੋਣ ਦੀ ਹਰ ਸੰਭਵ ਕੋਸ਼ਿਸ਼ ਕਰਦਾ ਰਿਹਾ। ਉਹਦੇ ਬਾਬੇ ਦੀ ਇੱਛਾ ਸੀ, ਘਰ 'ਚ ਕੋਈ ਪੜ੍ਹਿਆ ਹੋਇਆ ਨਹੀਂ ਸੀ ਹੋਰ ਕੋਈ, ਉਹਦੇ ਬਾਬੇ ਦੀ ਇੱਛਾ ਸੀ ਕਿ ਸਾਡੇ ਪਰਿਵਾਰ 'ਚ ਕੋਈ ਨਾ ਕੋਈ ਦਸਵੀਂ ਜਮਾਤ ਪਾਸ ਕਰ ਜਾਵੇ, ਤੇ ਇਹ ਇੱਛਾ ਤਾਂ ਪੂਰੀ ਕੀਤੀ ਉਸੇ ਗੱਜੂ ਨਾਂ ਦੇ ਮੁੰਡੇ ਨੇ, ਮੁੰਡੇ ਦਾ ਨਾਂ ਗੱਜੂ, ਤੇ ਉਹਨੇ ਇੱਛਾ ਤਾਂ ਇਹ ਪੂਰੀ ਕਰ ਦਿੱਤੀ, ਪਰ ਨਤੀਜਾ ਆਉਣ ਤੋਂ ਪਹਿਲਾਂ ਉਹਦੇ ਬਾਬੇ ਦੀ ਮੌਤ ਹੋ ਚੁੱਕੀ ਸੀ। ਯਾਨੀ ਇਹ ਸੁਪਨਾ ਪੂਰਾ ਤਾਂ ਉਸਨੇ ਕੀਤਾ, ਪਰ ਸਾਕਾਰ ਹੁੰਦਿਆਂ ਉਹਦਾ ਬਾਬਾ ਨਹੀਂ ਦੇਖ ਸਕਿਆ। ਉਸ ਤੋਂ ਬਾਅਦ ਦਸਵੀਂ ਤੋਂ ਬਾਅਦ ਕਿਤਾਬਾਂ ਦਾ ਵਟਾਂਦਰਾ ਹੋ ਕੇ ਕੇ ਵੀ ਪੜ੍ਹਾਈ ਉਹ ਕਰਦਾ ਰਿਹਾ, ਤੇ ਉਸ ਲੜਕੇ ਨੇ ਨਾਲ ਇਹ ਕਿਰਤ ਵੀ ਕਰਦਾ ਸੰਕਲਪ ਵੀ ਉਹਦੇ ਅੰਗ ਸੰਗ ਰਿਹਾ, ਤੇ ਬੀਏ ਕਰ ਲਈ, ਐਮਏ ਕਰ ਲਈ, ਬੀਐਡ ਵੀ ਕਰ ਲਈ। ਤੇ ਉਸ ਤੋਂ ਬਾਅਦ ਬਾਈ ਕੰਪੀਟੀਸ਼ਨ ਉਸਨੇ ਲੜੇ ਤਾਂ ਬਾਈਆਂ ਵਿੱਚ ਸਫਲਤਾ ਪ੍ਰਾਪਤ ਕੀਤੀ, ਪਰ ਇੰਟਰਵਿਊ ਉਹਦਾ ਸਾਥ ਨਹੀਂ ਸੀ ਦੇ ਰਹੀ। ਸਾਇੰਸੀ ਬਰਾਦਰੀ ਨਾਲ ਸੰਬੰਧਿਤ ਸੀ ਉਹ ਲੜਕਾ। ਆਲੇ ਦੁਆਲੇ ਉਸ ਸਮਾਜ ਦੇ ਵਿੱਚ ਨਜਾਇਜ਼ ਸ਼ਰਾਬ, ਨਜਾਇਜ਼ ਚੋਰੀਆਂ ਤੇ ਨਜਾਇਜ਼ ਹੋਰ ਕੰਮ ਹੁੰਦੇ ਸਨ, ਪਰ ਉਹਦੀ ਸੋਚ ਸੀ ਕਿ ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਤੈਨੂੰ ਸਾਧ ਨਾਲ ਕੀ, ਤੈਨੂੰ ਚੋਰ ਨਾਲ ਕੀ, ਤੂੰ ਤਾਂ ਆਪਣੀ ਨਿਵੇੜ, ਤੈਨੂੰ ਹੋਰ ਨਾਲ ਕੀ। ਉਹਦਾ ਉਹਦੇ ਸਾਹਮਣੇ ਇੱਕ ਟੀਚਾ ਸੀ ਕਿ ਮੈਂ ਕੁਝ ਨਾ ਕੁਝ ਬਣਨਾ ਹੈ। ਰੇਲਵੇ ਸਟੇਸ਼ਨ ਤੇ ਵੀ ਉਸੇ ਤਰੀਕੇ ਨਾਲ ਬੂਟ ਪਾਲਿਸ਼ ਕਰਦਾ ਰਿਹਾ, ਮੋਢੇ ਤੇ ਗੈਸ ਲੈ ਕੇ ਰੋਸ਼ਨੀ ਵੀ ਵੰਡਦਾ ਰਿਹਾ ਤੇ ਬੈਂਡ ਬਾਜਿਆਂ ਦਾ ਸਾਥ ਵੀ ਦਿੰਦਾ ਰਿਹਾ। ਅਖੀਰ ਨੂੰ ਤੇਈਵੀਂ ਜਦੋਂ ਇੰਟਰਵਿਊ ਆਈ, ਪਹਿਲਾ ਐਗਜ਼ਾਮ ਪਾਸ ਕੀਤਾ, ਤੇ ਉਦੋਂ ਉਹ ਸਹਾਇਕ ਰੇਲਵੇ ਸਟੇਸ਼ਨ ਦੇ ਤੌਰ ਤੇ ਨਿਯੁਕਤ ਹੋ ਗਿਆ। ਨਿਯੁਕਤੀ ਹੋ ਗਈ ਉਸ ਲੜਕੇ ਦੀ, ਗੱਜੂ ਦੀ। ਤੇ ਦੇਖੋ ਜ਼ਿੰਦਗੀ ਦਾ ਸੁਖਾਂਤ ਕਿਸ ਤਰੀਕੇ ਨੂੰ ਉਹ ਅਨੁਭਵ ਕਰਦਾ ਹੋਵੇਗਾ। ਉਹੀ ਰੇਲਵੇ ਸਟੇਸ਼ਨ ਰਾਜਸਥਾਨ ਦਾ, ਜਿੱਥੇ ਗੱਜੂ ਨਾਂ ਦਾ ਲੜਕਾ ਬੂਟ ਪਾਲਿਸ਼ ਕਰਦਾ ਸੀ ਮੁਸਾਫਰਾਂ ਦੀ, ਜਿੱਥੇ ਵਿਆਹ ਸ਼ਾਦੀਆਂ 'ਚ ਬੈਂਡ ਵਾਲੇ ਬੈਂਡ ਬਾਜੇ ਵਾਲਿਆਂ ਦਾ ਸਾਥ ਦਿੰਦਾ ਸੀ, ਜਿੱਥੇ ਮੋਢੇ ਦੇ ਉੱਤੇ ਗੈਸ ਲੈ ਕੇ ਰਸੋਈ ਚਾਨਣ ਵੰਡਦਾ ਸੀ, ਉਸ ਇਲਾਕੇ ਦਾ ਰੇਲਵੇ ਸਟੇਸ਼ਨ ਹੈ ਜਿਹੜਾ, ਉਸ ਦਾ ਉਹ ਪੂਰੀ ਤਰ੍ਹਾਂ ਸਟੇਸ਼ਨ ਮਾਸਟਰ ਬਣਿਆ ਪੈਂਤੀ ਸਾਲਾਂ ਬਾਅਦ। ਤੇ ਉਦੋਂ ਸਟੇਸ਼ਨ ਰੇਲਵੇ ਸਟੇਸ਼ਨ ਤੇ ਉਹਦੀ ਨੇਮ ਪਲੇਟ ਲੱਗੀ ਹੋਈ ਸੀ, ਗੱਜਾ ਸਿੰਘ ਸਟੇਸ਼ਨ ਮਾਸਟਰ। ਜਦੋਂ ਸਾਡੇ 'ਚ ਕੁਝ ਨਾ ਕੁਝ ਕਰਨ ਦੀ ਪ੍ਰੇਰਨਾ ਹੋਵੇ, ਇੱਛਾ ਹੋਵੇ, ਦ੍ਰਿੜ ਸੰਕਲਪ ਹੋਵੇ, ਤਾਂ ਜਿਹੜੀਆਂ ਮੁਸ਼ਕਲਾਂ ਨੇ ਉਹ ਆਪਣੇ ਆਪ ਢਹਿ ਢੇਰੀ ਹੋ ਜਾਂਦੀਆਂ ਨੇ। ਅਬਰਾਹਿਮ ਲਿੰਕਨ ਉੱਨੀ ਸਾਲ ਦੀ ਉਮਰ 'ਚ ਉਸਨੇ ਸੁਪਨਾ ਲਿਆ ਕਿ ਮੈਂ ਅਮਰੀਕਾ ਦਾ ਰਾਸ਼ਟਰਪਤੀ ਬਣਨਾ ਹੈ ਤੇ ਬਵੰਜਾ ਸਾਲ ਦੀ ਉਮਰ 'ਚ ਜਾ ਕੇ ਉਹ ਰਾਸ਼ਟਰਪਤੀ ਬਣਿਆ ਸੀ। ਇੰਨੀ ਦੇਰ ਉਹ ਸੰਘਰਸ਼ ਕਰਦਾ ਰਿਹਾ ਤੇ ਪਿਤਾ ਉਹਦਾ ਮੋਚੀ ਮੋਚੀ ਪਣੇ ਦਾ ਕੰਮ ਕਰਦਾ ਸੀ। ਜਦੋਂ ਪਹਿਲੀ ਵਾਰ ਰਾਸ਼ਟਰਪਤੀ ਬਣ ਕੇ ਉਹ ਸਦਨ ਵਿੱਚ ਦਾਖਲ ਹੋਇਆ ਤਾਂ ਵਿਰੋਧੀ ਪਾਰਟੀਆਂ ਦੇ ਜਿਹੜੇ ਐਮਪੀ ਸੀ, ਉਹਨਾਂ ਵਿੱਚੋਂ ਇੱਕ ਨੇ ਉਸ ਤੇ ਵਿਅੰਗ ਕੱਸਿਆ ਸੀ ਕਿ ਇਹਦਾ ਪਿਤਾ, ਇਸ ਰਾਸ਼ਟਰਪਤੀ ਅਬਰਾਹਿਮ ਲਿੰਕਨ ਦਾ ਪਿਤਾ ਜੁੱਤੀਆਂ ਤਿਆਰ ਕਰਦਾ ਤੇ ਉਹਦੀਆਂ ਪਹਿਨੀ ਬਣਾਈਆਂ ਹੋਈਆਂ ਜੁੱਤੀਆਂ ਮੈਂ ਵੀ ਪਹਿਨਦਾ। ਅਬਰਾਹਿਮ ਲਿੰਕਨ ਨੇ ਬੜਾ ਹੱਸ ਕੇ ਜਵਾਬ ਦਿੱਤਾ ਸੀ ਕਿ ਮੈਂ ਹਾਂ, ਮੈਂ ਮੋਚੀ ਦਾ ਪਿਤਾ ਹਾਂ, ਮੋਚੀ ਦਾ ਬੱਚਾ ਹਾਂ, ਮੇਰੇ ਪਿਤਾ ਜੀ ਮੋਚੀ ਦਾ ਕੰਮ ਕਰਦੇ ਨੇ। ਜੇ ਹੋਰ ਵੀ ਕੋਈ ਜੁੱਤੀ ਤੁਸੀਂ ਬਣਵਾਉਣੀ ਹੋਵੇ ਇਸ ਤੋਂ ਵਧੀਆ ਵੀ, ਤੁਸੀਂ ਦੱਸਿਓ, ਮੈਂ ਮੈਂ ਮੇਰੇ ਪਿਤਾ ਜੀ ਨੂੰ ਬੇਨਤੀ ਕਰ ਦੇਵਾਂਗਾ। ਇਹ ਹੈ ਸਾਡਾ ਦ੍ਰਿੜ ਸੰਕਲਪ। ਜਾਤ ਦਾ ਜਾਂ ਹੋਰ ਸੰਸਕਾਰਾਂ ਦਾ ਸਾਡੇ ਨਾਲ ਸੰਬੰਧ ਨਹੀਂ। ਅਸਲੀ ਜੇ ਮੰਜ਼ਿਲ ਪ੍ਰਾਪਤੀ ਕਰਨੀ ਹੈ ਤਾਂ ਦ੍ਰਿੜ ਸੰਕਲਪ ਸਾਡੇ ਅੰਗ ਸੰਗ ਹੋਣਾ ਚਾਹੀਦਾ, ਹਿੰਮਤ ਸਾਡੇ ਅੰਗ ਸੰਗ ਹੋਣਾ ਚਾਹੀਦੀ ਹੈ ਤੇ ਜਿਹੜੀ ਰੁਕਾਵਟ।
ਉਹ ਸਾਡਾ ਰਾਹ ਆਪਣੇ ਆਪ ਆਸਾਨ ਕਰ ਦੇਣਗੇ। ਬਹੁਤ ਬਹੁਤ ਧੰਨਵਾਦ।